ਅੱਜ ਆਪਾਂ ਸਿੱਟਿਆ ਜੀ ਮੱਝਾਂ ਨੂੰ ਨਿਰਾ ਲੂਸਣ, ਜਵੀ, ਬਰਸੀਨ, ਆਹ ਬਰਸੀਨ ਹੈ, ਜਵੀ ਹੈ, ਲੂਸਣ ਹੈ, ਜੌਂ ਨੇ। ਤੇ ਦੇਖੋ ਖੁਸ਼ ਹੋ ਕੇ ਖਾ ਰਹੀਆਂ ਨੇ। ਬਾਕੀ ਆਪਾਂ ਅੱਜ ਕੁੱਟ ਕੇ ਨਹੀਂ ਪਾਇਆ ਜੀ ਹਰਾ, ਤੇ ਐਂ ਹੀ ਸਿੱਟਿਆ ਨਿਰਾ। ਬਾਕੀ ਪੂਰੀਆਂ ਖੁਸ਼ ਹੋ ਕੇ ਖਾ ਰਹੀਆਂ ਨੇ। ਦੇਖੋ ਖੁਰਲੀ ਭਰਤੀ ਇਹਨਾਂ ਦੀ। ਹੁਣ ਇਹਨਾਂ ਨੂੰ ਆਪਾਂ ਆਥਣ ਤੱਕ ਕੁਛ ਨਹੀਂ ਪਾਉਣਾ। ਇੱਧਰ ਮੈਂਸ ਵੀ ਖੁਸ਼ ਹੋ ਕੇ ਖਾ ਰਹੀ ਹੈ। ਤੇ ਬਾਕੀ ਜਾਨਵਰ ਖੁਸ਼ ਉਦੋਂ ਹੁੰਦਾ ਜੀ ਜਦੋਂ ਖਾਣ ਦੇ ਨਾਲ ਨਾਲ ਹੇਠਾਂ ਡੋਲਦਾ ਗਾ। ਬਾਕੀ ਇਹ ਵੀ ਡੋਲ ਰਹੀ ਹੈ, ਦੇਖੋ ਹੇਠਾਂ। ਤੇ ਮੱਝ ਵੀ। ਓਨਾ ਜਾਨਵਰ ਖਾ ਕੇ ਨਹੀਂ ਖੁਸ਼ ਹੁੰਦਾ ਜਿੰਨਾ ਡੋਲ ਕੇ ਖੁਸ਼ ਹੁੰਦਾ। ਇੱਧਰ ਇਹਨਾਂ ਨੇ ਸਿੱਟ ਰੱਖਿਆ ਪੂਰਾ ਹਰਾ ਥੱਲੇ। ਬਾਕੀ ਇੱਧਰ ਆਪਣਾ ਵਿਸ਼ਾਲ ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਸ਼ੋਅ ਦੇ ਵਿੱਚ ਇਹ ਪਾਉਣਾ ਹੁਣ ਆਪਾਂ ਨੇ। ਕਰੋ ਆਪਣੀ ਮੱਝ ਚੈੱਕ। ਬਾਕੀ ਕੱਲ੍ਹ ਨੂੰ ਆਪਾਂ ਨਵ੍ਹਾਵਾਂਗੇ ਇਹਨਾਂ ਨੂੰ ਤੇ ਇਹਨਾਂ ਦੇ ਵਾਲਾਂ ਦੀ ਕਟਿੰਗ ਵੀ ਕਰਨੀ ਆਪਾਂ ਨੇ। ਮੱਝ ਦੇ ਵਾਲਾਂ ਵਾਂਗੂ ਕੱਟਣੇ ਆ। ਦੇਖੋ ਮੱਝ ਦੇ ਲੱਤਾਂ ਤੱਕ ਵਾਲ ਰੱਖੇ ਹੋਏ ਨੇ। ਬਾਕੀ ਇਹ ਆਪਣੀ ਪਿਓਰ ਮੋਹਰਾ ਜੀ, ਸਿੰਗ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮੱਝਾਂ ਆਪਾਂ ਹੋਰ ਵੀ ਲੈ ਲੈਣੀਆਂ ਨੇ, ਵਹਿੜੀਆਂ ਲੈ ਲੈਣੀਆਂ ਨੇ। ਬਾਕੀ ਆਪਣਾ ਵਿਸ਼ਾਲ ਆਪਾਂ ਨੇ ਪਾਉਣਾ ਸ਼ੋਅ 'ਚ, ਸ਼ੋਅ ਵੀ ਦਿਖਾਵਾਂਗੇ ਤੁਹਾਨੂੰ ਨਾਲ ਦੀ ਨਾਲ। ਆਪਣੇ YouTube channel ਨੂੰ ਵੀ ਕਰ ਲਿਆ ਕਰੋ ਸਬਸਕ੍ਰਾਈਬ। ਬਾਕੀ ਹੁਣ ਇਹਦੇ ਦੁਬਾਰਾ ਟੀਕਾ ਭਰਾਇਆ ਤੀ 3 ਤਰੀਕ ਨੂੰ, 100% ਗੱਭਣ ਹੋਣੀ। ਬਾਕੀ ਚੈੱਕ ਕਰਾਉਣੀ ਆਪਾਂ ਡਾਕਟਰ ਤੋਂ। ਇੱਧਰ ਮੱਝ ਕਰ ਸਕਦੇ ਹੋ ਤੁਸੀਂ ਚੈੱਕ। ਤੇ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਵੇਂ ਦੀ ਲੱਗੀ। ਤੇ ਆਪਣੇ YouTube channel ਨੂੰ ਵੀ ਕਰ ਲਿਆ ਕਰੋ ਸਬਸਕ੍ਰਾਈਬ। ਬਾਕੀ ਹੁਣ ਹਰਾ ਆਮ ਹੁੰਦਾ ਗਾ, ਤਾਂ ਨਿਰਾ ਸਿੱਟਣ ਦੀ ਕੋਸ਼ਿਸ਼ ਕਰਿਆ ਕਰੋ।
ਇਹ ਨਾਲ ਜਾਨਵਰ ਨਾਲੇ ਤਾਂ ਖੁਸ਼ ਹੋ ਕੇ ਖਾਂਦਾ ਤੇ ਨਾਲੇ ਪਾਚਨ ਸ਼ਕਤੀ ਠੀਕ ਰਹਿੰਦੀ ਹੈ ਜਾਨਵਰ ਦੀ। ਤੇ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਆਪਣੀ ਆਹ ਝੋਟੀ ਦੇ ਵੀ ਸਿੰਗ ਕਰ ਸਕਦੇ ਹੋ ਤੁਸੀਂ ਚੈੱਕ, ਤੇ ਉਹ ਆਪਣੀ ਕੈਂਡੀ ਦੇ ਵੀ ਸਿੰਗ ਚੈੱਕ ਕਰ ਸਕਦੇ ਹੋ, ਇੱਕ ਵੱਡਾ ਇੱਕ ਛੋਟਾ। ਬਾਕੀ ਆਪਾਂ ਤੁਹਾਨੂੰ ਮਿਲਾਂਗੇ ਕਿਸੇ ਹੋਰ ਵੀਡੀਓ 'ਚ। ਉਧਰ ਵਿਸ਼ਾਲ ਨੇ ਵੀ ਆਪਣੇ ਨੇ ਪੈਰ 'ਚ ਪਵਾ ਰੱਖਿਆ ਰੱਸਾ, ਕੱਢਦੇ ਹਾਂ ਆਪਾਂ। ਵਿਸ਼ਾਲ ਓਏ। ਬਾਕੀ ਮਿਲਾਂਗੇ ਆਪਾਂ ਤੁਹਾਨੂੰ ਹੋਰ ਵੀਡੀਓ 'ਚ, ਤੇ ਆਪਣੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਕਰੋ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਮਿਲਾਂਗੇ ਹੋਰ ਵੀਡੀਓ 'ਚ, ਧੰਨਵਾਦ।